ਆਪਾਂ ਕਹਾਂਗੇ ਹੁਣ ਸਾਰਿਆਂ ਕੋਲ ਤਾਂ ਜ਼ਮੀਨ ਹੈ ਨਹੀਂ, ਖੇਤੀ ਕਿਵੇਂ ਕਰਨ? ਪਹਿਲੀ ਗੱਲ ਤਾਂ ਜਿਨ੍ਹਾਂ ਕੋਲੇ ਜ਼ਮੀਨਾਂ, ਉਹ ਥੋੜਾ ਬਹੁਤਾ ਜ਼ਰੂਰ ਕਰੋ। ਇੱਕ ਕਨਾਲ ਵੀ ਆਪਣਾ ਰੱਖਿਆ ਹੋਵੇ ਨਾ, ਤਾਂ ਇੱਕ ਕਨਾਲ ਦੇ ਨਾਲ ਵੀ ਅਸੀਂ ਆਪਦੀ ਲੋੜ ਜੋਗੀਆਂ ਦਾਲਾਂ, ਸਬਜ਼ੀਆਂ ਆਪਦੇ ਘਰ ਦੇ ਵਿੱਚ ਪੈਦਾ ਕਰ ਸਕਦੇ ਹਾਂ, ਆਪਦੇ ਖੇਤ ਵਿੱਚ ਪੈਦਾ ਕਰ ਸਕਦੇ ਹਾਂ। ਤੇ ਜੇ ਆਪਾਂ ਹੁਣ ਜ਼ਮੀਨ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਕਨਾਲ ਦਾ ਅੱਠ ਦਸ ਹਜ਼ਾਰ ਹੋਊਗਾ, ਜੇ ਮਾਮਲਾ ਗਿਣੀਏ ਆਪਾਂ, ਠੇਕਾ ਗਿਣੀਏ। ਅੱਛਾ, ਉਹ ਅੱਠ ਦਸ ਹਜ਼ਾਰ ਆਪਣਾ ਅਜਾਈਂ ਥੋੜੀ ਗਿਆ, ਆਪਾਂ ਉਹ ਕਨਾਲ ਖਾਲੀ ਥੋੜ੍ਹਾ ਛੱਡੀ ਆ। ਹੋ ਸਕਦਾ ਉਹਦੇ ਵਿੱਚੋਂ ਆਪਾਂ ਅੱਸੀ ਹਜ਼ਾਰ ਦਾ ਸਮਾਨ ਪੈਦਾ ਕਰ ਲਈਏ। ਜੇ ਕੁਝ ਵੀ ਨਹੀਂ ਹੋਇਆ, ਮੰਨ ਲਓ ਪੰਜ ਹਜ਼ਾਰ ਦਾ ਵੀ ਰਹਿ ਗਿਆ, ਤਾਂ ਵੀ ਤਿੰਨ ਹਜ਼ਾਰ ਹੀ ਆਪਣਾ ਗਿਆ ਸਾਲ ਦਾ। ਤੇ ਸਿਹਤ ਦਾ ਕੋਈ ਮੁੱਲ ਨਹੀਂ, ਚੜ੍ਹਦੀ ਕਲਾ ਜਿਹੜਾ ਖੇੜਾ, ਖੁਸ਼ੀ, ਆਨੰਦ, ਉਹਦਾ ਤਾਂ ਫਿਰ ਕੋਈ ਮੁੱਲ ਹੈ ਹੀ ਨਹੀਂ। ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈਗੀ, ਹੁਣ ਆਪਾਂ ਉਸ ਪੁਆਇੰਟ ਤੇ ਆਈਏ। ਸ਼ਹਿਰਾਂ ਦੇ ਵਿੱਚ ਲੋਕ ਜਿਹਨੂੰ ਆਪਾਂ ਕਹਿੰਦੇ terracegarden, ਆਪਦੀਆਂ ਛੱਤਾਂ ਦੇ ਉੱਤੇ ਖੇਤੀ ਕਰ ਰਹੇ। ਪਿੰਡਾਂ ਦੇ ਵਿੱਚ ਵੀ ਮੈਂ ਦੇਖਿਆ, ਇੱਕ ਮੇਰਾ ਮਿੱਤਰ ਆ, ਉਹਨੇ ਆਪਦੀ ਛੱਤ ਦੇ ਉੱਤੇ ਉਵੇਂ ਛੱਤ ਨਾਲੋਂ ਥੋੜੀਆਂ ਜਿਹੀਆਂ ਉੱਚੀਆਂ ਕਰਕੇ ਖੇਲਾਂ ਜਿਹੀਆਂ ਬਣਾ ਕੇ ਤੇ ਉਹਦੇ ਵਿੱਚ ਪੂਰੀ ਉਪਜਾਊ ਮਿੱਟੀ, ਦੇਸੀ ਖਾਦ ਵਗੈਰਾ ਰਲਾ ਕੇ ਪਾਈ, ਤੇ ਉੱਥੇ ਉਹ ਜਿਹੜੀਆਂ ਉੱਥੇ ਸਬਜ਼ੀਆਂ, ਉਹ ਮੇਰਾ ਖਿਆਲ ਵੀ ਕਿਤੇ ਦੇਖੀਆਂ ਹੀ ਨਹੀਂ, ਇੰਨੀਆਂ ਭਾਰੀਆਂ, ਇੰਨੀਆਂ ਵਧੀਆ। ਖੈਰ, ਆਪਾਂ ਉਸ ਤਰੀਕੇ ਨਾਲ ਵੀ ਕਰ ਸਕਦੇ ਹਾਂ।